ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਪਵਨਦੀਪ ਸਿੰਘ NS Jhanjoti ਤੋਂ। ਸਾਰੇ ਵੀਰਾਂ ਨੂੰ, Punjab ਭਰੇ ਜਿੰਨੇ ਵਸਦੇ ਨੇ ਲੋਕ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਵੀਰੋ, ਅੱਜ ਹਾਲਾਤ ਦੇਖਦੇ ਪਏ ਹੋ ਤੁਸੀਂ, ਕੀ ਹਾਲਾਤ ਹੋ ਚੁੱਕੇ ਨੇ ਸਾਡੇ Punjab ਦੇ। ਜਿਹੜਾ ਕਿ Punjab ਮੰਨਿਆ ਜਾਂਦਾ ਸੀ, ਪੰਜ ਦਰਿਆਵਾਂ ਦੀ ਧਰਤੀ ਮੰਨਿਆ ਜਾਂਦਾ ਸੀ, ਪੰਜ ਤੋਂ Punjab ਪਿਆ ਸੀ, ਪੰਜ ਦਰਿਆ, ਤੇ ਅੱਜ ਪੰਜ ਦਰਿਆ ਵੀ ਨਹਿਰਾਂ ਬਣ ਕੇ ਰਹਿ ਗਈਆਂ ਨੇ। ਦੋਸਤੋ, ਤੁਸੀਂ ਦੇਖਦੇ ਹੀ ਹੋ ਕਿੰਨੇ ਕਿੰਨੇ ਦਰ ਨੇ, ਅਠਾਰਾਂ ਅਠਾਰਾਂ, ਚੌਦਾਂ ਚੌਦਾਂ, ਪੰਦਰਾਂ ਪੰਦਰਾਂ ਦਰ ਨੇ ਸ਼ਾਇਦ ਮੇਰੇ ਖਿਆਲ 'ਚ ਦਰਿਆਵਾਂ ਦੇ, ਪਰ ਚੱਲ ਕਿੰਨੇ ਰਹੇ ਨੇ? ਇੱਕ, ਦੋ, ਨਹਿਰਾਂ ਤੋਂ ਵੀ ਘੱਟ ਦਾ ਮਤਲਬ ਨਹਿਰਾਂ ਹੀ ਸਮਝ ਲਓ ਤੁਸੀਂ, ਨਹਿਰਾਂ ਬਣ ਕੇ ਰਹਿ ਗਈਆਂ। ਇਹਦੇ ਪਿੱਛੇ ਕਾਰਨ ਕੀ ਹੈ, ਵਜ੍ਹਾ ਕੀ ਹੈ? ਅਸੀਂ ਲੋਕ ਗਲਤ ਹਾਂ। ਅੱਜ ਅਸੀਂ ਇੱਕ ਸਾਊਥ ਅਫਰੀਕਾ ਦਾ ਸ਼ਹਿਰ ਹੈ ਜਿਹਦੇ ਵਿੱਚੋਂ ਪਾਣੀ ਖਤਮ ਹੋ ਚੁੱਕਾ ਹੈ, ਤੇ ਉੱਥੇ ਅੱਜ ਪੈਟਰੋਲ ਪੰਪ ਖੋਲ੍ਹੇ ਗਏ ਨੇ। ਕਾਹਦੇ? ਪਾਣੀ ਦੇ, ਪੈਟਰੋਲ ਦੇ ਨਹੀਂ, ਮਤਲਬ ਪੰਪ ਖੋਲ੍ਹੇ ਗਏ ਨੇ ਪਾਣੀ ਦੇ। ਜਿੱਦਾਂ ਸਾਡੇ ਪੈਟਰੋਲ ਪੰਪ ਹੈ ਨਾ, ਇੱਦਾਂ ਪਾਣੀ ਦੇ ਪੰਪ ਖੋਲ੍ਹੇ ਗਏ ਨੇ ਕਿ ਹਰ ਇੱਕ ਬੰਦੇ ਨੂੰ ਪੱਚੀ ਲੀਟਰ ਪਾਣੀ ਮਿਲੇਗਾ, ਇਸ ਤੋਂ ਵੱਧ ਨਹੀਂ ਮਿਲੇਗਾ। ਇਹ ਹਾਲਾਤ ਨੇ ਅੱਜ ਕੱਲ੍ਹ ਦੇਸ਼ਾਂ ਦੇ ਹੋ ਰਹੇ ਨੇ। ਤੇ ਜੇ ਦਿੱਲੀ ਦੇ ਵਿੱਚ ਲਾਈਏ ਤੇ ਦਿੱਲੀ ਦੇ ਵਿੱਚ ਵੀ ਕੈਂਟਰ ਆਉਂਦੇ ਨੇ ਪਾਣੀ ਵਾਲੇ, ਤੇ ਉੱਥੇ ਵੀ ਲੋਕਾਂ ਨੂੰ ਪਾਣੀ ਨਹੀਂ ਮਿਲਦਾ ਪਿਆ। ਇੰਨੀ ਸਮੱਸਿਆ ਪਾਣੀ ਦੀ ਚੱਲਦੀ ਪਈ ਏ। ਤੇ ਵੀਰੋ ਸਮਝ ਜੋ, ਹਜੇ ਵੀ ਸਮਝ ਜੋ, ਸਾਡਾ ਪਾਣੀ Punjab ਦਾ ਬਹੁਤ ਥੱਲੇ ਜਾ ਚੁੱਕਿਆ ਹੈ। ਤੇ ਕੌਣ ਨੇ ਇਹਦੇ ਜ਼ਿੰਮੇਵਾਰ, ਕੌਣ ਨੇ? ਅਸੀਂ। ਹੁਣ ਮੈਂ ਉਹਨਾਂ ਕਿਸਾਨਾਂ ਦੀ ਬਹੁਤ ਦਿਲੋਂ ਧੰਨਵਾਦ ਕਰਦਾ, ਜਿਹਨੇ ਗੁੱਸਾ ਕਰਨਾ ਕਰ ਵੀ ਸਕਦਾ, ਕੋਈ ਦਿੱਕਤ ਨਹੀਂ ਹੈ, ਪਰ ਜੋ ਸੱਚ ਹੈ ਉਹ ਸੱਚ ਹੈ। ਜੇ ਕੋਈ ਮੇਰੇ ਨਾਲ ਸਹਿਮਤ ਹੈ ਤੇ ਉਹ ਬੋਲੇ ਕਿ ਹਾਂ, ਅਸੀਂ ਤੁਹਾਡੇ ਨਾਲ ਸਹਿਮਤ ਹਾਂ। ਅੱਜ ਦਰਖਤਾਂ ਦੇ ਹਾਲ ਦੇਖੋਗੇ ਨਾ, ਅਸੀਂ ਕੱਲ੍ਹ ਦੇਖਿਆ ਕਿ ਕੋਈ ਹੋਣੀ ਹੈ ਸਤਾਰਾਂ ਅਠਾਰਾਂ ਕਿੱਲੇ ਜ਼ਮੀਨ ਸੀ, ਉਹਦੇ ਵਿੱਚ ਤਿੰਨ ਚਾਰ ਦਰਖਤ ਸੀ। ਪੰਦਰਾਂ ਸੋਲਾਂ ਕਿੱਲੇ ਜ਼ਮੀਨ ਹੋਣੀ ਆ, ਉਹਦੇ ਵਿੱਚੋਂ ਹੀ ਦਰਖਤ ਵੱਢ ਰਹੇ ਸੀ। ਮਤਲਬ ਸਾਡੇ ਰੁੱਖ ਜਿੰਨੇ ਵੀ Punjab ਦੇ ਰੁੱਖ ਨੇ, ਕਿੰਨੇ ਲੋਕਾਂ ਨੇ ਸਾੜ ਕੇ, ਫਿਰ ਸਾੜ ਕੇ ਵੱਢੇ ਵੀ ਗਏ, ਵੱਢ ਵੀ ਦਿੱਤੇ ਨੇ। ਇਹ ਸਾਡੇ ਹਾਲਾਤ ਬਣੇ ਪਏ ਨੇ Punjab ਦੇ। ਜਿੰਨੇ ਰੁੱਖ ਨੇ ਉਹਨਾਂ ਨੂੰ ਸਾੜ ਕੇ ਫਿਰ ਵੱਢ ਦਿੱਤਾ ਜਾਂਦਾ ਹੈ। ਤੁਸੀਂ ਦੇਖੋਗੇ ਸੜਕਾਂ ਦੇ ਨਾਲ ਨਾਲ ਰੁੱਖ ਕਿੰਨੇ ਵਧੀਆ ਬੀਜੇ ਸੀ ਸਰਕਾਰਾਂ ਨੇ, ਰੁੱਖ ਵੱਡੇ ਵੀ ਹੋਏ ਸੀ, ਪਰ ਸਾੜ ਕੇ ਅਸੀਂ ਵੱਢ ਕੇ ਖਤਮ ਕਰ ਦਿੱਤੇ ਨੇ। ਪਰ ਗਲਤੀ ਕਿਹਦੀ ਹੈ ਦੋਸਤੋ? ਸਾਡੇ ਆਪਣੇ ਲੋਕਾਂ ਦੀ। ਅਸੀਂ ਬੱਚੇ ਤਾਂ ਬਾਹਰ ਭੇਜ ਰਹੇ ਹਾਂ, ਪਰ Punjab ਦਾ ਬੇੜਾ ਗਰਕ ਕਰ ਰਹੇ ਹਾਂ। ਇਹ 'ਚ ਬੜੀ ਸ਼ਰਮਿੰਦਗੀ ਵਾਲੀ ਗੱਲ ਹੈ ਕਿ ਸਾਡੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਅਸੀਂ ਕੁਛ ਵੀ ਨਹੀਂ ਦੇ ਕੇ ਜਾਣਾ। ਅਸੀਂ ਪਾਣੀ ਵੀ ਖਤਮ ਕਰਦੇ ਲੱਗੇ ਹਾਂ ਤੇ ਹਵਾ ਵੀ ਖਤਮ ਕਰਦੇ ਲੱਗੇ ਹਾਂ। ਦੋਸਤੋ, ਅਸੀਂ ਸੁਧਰ ਜਾਈਏ, ਜਿੰਨੇ ਵੀ ਹੋ ਸਕਦਾ ਵਾ ਦਰਖਤ ਵੱਧ ਤੋਂ ਵੱਧ ਲਾਈਏ। ਤੇ ਤੁਸੀਂ ਅੱਜ Punjab ਦਾ ਹਾਲਾਤ ਦੇਖਿਆ, ਟੈਂਪਰੇਚਰ ਦੇਖਿਆ ਹੈ ਨਾ ਤੁਸੀਂ, ਅੱਜ ਛਿਆਲੀ ਸੰਤਾਲੀ ਡਿਗਰੀ ਹੈ ਤੇ ਸਤਵੰਜਾ ਡਿਗਰੀ ਹੋ ਗਿਆ ਨਾ ਜਿਸ ਦਿਨ, ਤੇ ਸਤਵੰਜਾ ਡਿਗਰੀ ਤੋਂ ਛਪੰਜਾ ਤੋਂ ਸਤਵੰਜਾ ਸੱਠ ਦੇ ਲਾ ਲਓ, ਪਚਵੰਜਾ ਤੋਂ ਸੱਠ ਦੇ ਵਿੱਚ ਵਿੱਚ ਇਨਸਾਨ ਜਿੰਦਾ ਨਹੀਂ ਰਹਿ ਸਕਦਾ, ਕੰਮ ਨਹੀਂ ਕਰ ਸਕਦਾ।
ਲਾ ਲਓ ਕਿ ਤੁਸੀਂ ਬਾਹਰ ਨਿਕਲੋਗੇ, ਤੁਹਾਡੀ ਚਮੜੀ ਸੜ ਜਾਏਗੀ, ਤੁਸੀਂ ਕੋਈ ਚੀਜ਼ ਲਾਓਗੇ ਉਹ ਪਿਘਲ ਜਾਏਗੀ, ਪਿਘਲਣੀਆਂ ਸ਼ੁਰੂ ਹੋ ਜਾਣੀਆਂ। ਤਾਂ ਦੋਸਤੋ, ਹਜੇ ਵੀ ਸਾਡੇ ਕੋਲ ਮੌਕਾ ਹੈ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਕੁਛ ਨਾ ਕੁਛ ਦੇ ਕੇ ਜਾਈਏ। ਤੇ ਸਾਨੂੰ ਹਰ ਇੱਕ ਇਨਸਾਨ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਜੇ ਕਿਤੇ ਰੁੱਖ ਲੱਗਾ ਤਾਂ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਪਰ ਸਾਡਾ ਹਾਲਾਤ ਇੱਦਾਂ ਦੇ ਹੋ ਚੁੱਕੇ ਨੇ ਕਿ ਅਸੀਂ ਰੁੱਖਾਂ ਨੂੰ ਖਤਮ ਕਰਨ 'ਤੇ ਲੱਗੇ ਹੋਏ ਹਾਂ, ਨਾ ਕਿ ਅਸੀਂ ਉਹਨਾਂ ਨੂੰ ਬਚਾਉਣ ਦੇ ਵਿੱਚ। ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ Punjab ਦੇ ਭਲੇ ਵਾਸਤੇ ਜਿੰਨੇ ਵੀ ਲੋਕ ਨੇ, ਪਾਣੀ ਨਾ ਇੰਨਾ ਖਰਾਬ ਕਰੋ, ਪਾਣੀ ਦੀ ਦੁਰਵਰਤੋਂ ਨਾ ਕਰੋ। ਕੋਸ਼ਿਸ਼ ਕਰੋ ਕਿ ਸਰਕਾਰਾਂ ਦੇ ਅਗਾੜੀ ਮੁੱਦੇ ਰੱਖੋ ਕਿ ਸਾਨੂੰ ਨਹਿਰੀ ਪਾਣੀ ਦਿੱਤਾ ਜਾਵੇ, ਸਾਡੇ ਖੇਤਾਂ ਵਾਸਤੇ ਨਹਿਰੀ ਪਾਣੀ ਦਿੱਤਾ ਜਾਵੇ, ਜੇ ਤੁਸੀਂ ਝੋਨਾ ਲਗਾਉਣਾ ਹੀ ਹੈ। ਤੇ ਕਿਸਾਨ ਵੀਰੋ, ਤੁਸੀਂ ਵੀ ਸੋਚੋ ਕਿ ਆਪਾਂ ਪਾਣੀ ਨੂੰ ਖਤਮ ਕਰਨ ਦੇ ਖਤਮ ਕਰ ਚੁੱਕੇ ਹਾਂ ਫਿਲਹਾਲ ਤੇ ਕਾਫੀ ਜ਼ਿਆਦਾ ਖਤਮ ਕਰ ਚੁੱਕੇ ਹਾਂ, ਪੀਣ ਵਾਲਾ ਪਾਣੀ ਖਤਮ ਹੋਣ ਵਾਲਾ ਹੈ। ਤੇ ਦੋਸਤੋ, ਮੇਰੇ ਵੀਰੋ, ਬਚਾ ਲਓ ਪਾਣੀ ਨੂੰ, ਝੋਨੇ ਦੀ ਫਸਲ ਘਟਾਓ, ਹੋਰ ਬਹੁਤ ਕੁਛ ਨੇ ਫਸਲਾਂ ਲਾਉਣ ਵਾਸਤੇ, ਦਾਲਾਂ ਨੇ, ਸਬਜ਼ੀਆਂ ਨੇ, ਹੋਰ ਬਹੁਤ ਕੁਛ ਹੈ। ਝੋਨੇ ਦੀ ਪੈਦਾਵਾਰ ਨੂੰ ਘਟਾਓ। ਜੇ ਝੋਨੇ ਦੀ ਪੈਦਾਵਾਰ ਘਟਾਉਣ ਲਗ ਸ਼ੁਰੂ ਰੱਖਣੀ ਹੈ ਕਿ ਝੋਨਾ ਅਸੀਂ ਲਗਾਉਣਾ ਲਗਾਉਣਾ, ਫਿਰ ਜਾ ਕੇ ਸਰਕਾਰ ਦੇ ਅਗਾੜੀ ਹੱਥ ਜੋੜੋ ਕਿ ਸਾਨੂੰ ਨਹਿਰਾਂ ਦਾ ਪਾਣੀ ਦਿੱਤਾ ਜਾਵੇ, ਨਾ ਕਿ ਅਸੀਂ ਥੱਲਿਓਂ ਟਿਊਬਵੈੱਲ ਦਾ ਪਾਣੀ ਵਰਤੀਏ। ਅਤੇ ਨਹਿਰਾਂ ਦਾ ਪਾਣੀ ਆਏਗਾ ਤਾਂ ਝੋਨਾ ਲਗਾਉਣਾ ਵੀ ਸੌਖਾ ਹੋ ਜਾਏਗਾ, ਥੋੜ੍ਹਾ ਜਿਹਾ ਪਾਣੀ ਜਿਹੜਾ ਜ਼ਮੀਨ 'ਚੋਂ ਨਿਕਲਣਾ ਬੰਦ ਹੋ ਜਾਏਗਾ। ਅਤੇ ਰੁੱਖ ਲਗਾਓ, ਵੱਧ ਤੋਂ ਵੱਧ ਰੁੱਖ ਲਗਾਓਗੇ ਤਾਂ ਹੀ ਬਾਰਿਸ਼ ਹੋਏਗੀ, ਤਾਂ ਹੀ ਜ਼ਿਆਦਾ ਗਰਮੀ ਘਟੇਗੀ, ਨਹੀਂ ਤਾਂ ਗਰਮੀ ਵੱਧਦੀ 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 ਅੱਜ ਸੰਤਾਲੀ ਹੈ, ਮੇਰੇ ਖਿਆਲ 'ਚ ਆਉਣ ਵਾਲੇ ਸਾਲ ਦੇ ਵਿੱਚ ਪੰਜਾਹ, ਅਗਲੇ ਸਾਲ 'ਤੇ ਪੰਜਾਹ ਹੋ ਹੀ ਜਾਏਗਾ। ਜੇ ਐਸੇ ਹਾਲਾਤ ਇਸ ਸਾਲ ਅਸੀਂ ਕੀਤੇ ਨਾ Punjab ਦੇ, ਸਾਰਾ Punjab ਸਾੜ ਦਿੱਤਾ ਅਸੀਂ ਯਾਰ, ਅੱਗ ਲਾ ਲਾ ਕੇ। ਸਾੜਿਆ ਕਿ ਨਹੀਂ ਸਾੜਿਆ? ਤੁਸੀਂ ਸਹਿਮਤ ਹੋ ਤਾਂ ਦੱਸੋ। ਕੱਲ੍ਹ ਮੈਨੂੰ ਲੱਖੇ ਸਿਧਾਣੇ ਦੀ ਕੱਲ੍ਹ ਪਰਸੋਂ ਫਿਲਮ ਵੇਖ ਕੇ ਵੀਡੀਓ ਆਈ ਸੀ ਸਾਹਮਣੇ, ਤੇ ਉਹ ਬੜਾ ਰੌਲਾ ਪਾਉਂਦਾ ਪਿਆ ਸੀ, ਯਾਰ ਚੰਗੀਆਂ ਭਲੀਆਂ ਟਾਹਲੀਆਂ ਵੱਢ ਦਿੱਤੀਆਂ ਨੇ ਸਰਕਾਰੀ ਥਾਂ ਦੇ ਵਿੱਚੋਂ, ਕਿੰਨੀ ਕੁ ਫਸਲ ਖਰਾਬ ਹੋ ਚੱਲੀ ਸੀ ਯਾਰ। ਅਸੀਂ ਪੈਸੇ ਦੇ ਪੁੱਤ ਨਾ ਬਣੀਏ, ਕੋਸ਼ਿਸ਼ ਕਰੀਏ ਕਿ ਜਿਹਦੇ ਜਿਹਦੇ ਕੋਲ ਜ਼ਮੀਨ ਹੈ ਉਹ ਰੁੱਖ ਜ਼ਰੂਰ ਲਾਵੇ। ਤੇ ਜੇ ਅੱਜ ਹਾਲਾਤ ਦੇਖੀਏ ਨਾ ਤਾਂ ਬਹੁਤ ਹੀ ਬੁਰੇ ਹੋ ਚੁੱਕੇ ਨੇ, ਕਿਉਂਕਿ ਅੱਜ ਏਸੀ ਬਹੁਤ ਜ਼ਿਆਦਾ ਵੱਧ ਚੁੱਕੇ ਨੇ। ਤੇ ਮੈਂ ਤੁਹਾਨੂੰ ਨਾ ਗਰੰਟੀ ਨਾਲ ਕਹਿੰਦਾ ਕਿ ਜੇ ਰੁੱਖ ਲਗਾਏ ਜਾਣ ਨਾ ਤੇ ਏਸੀ ਲਾਉਣ ਦੀ ਲੋੜ ਨਾ ਪਵੇ, ਰਾਤ ਨੂੰ ਵੀ ਸਾਨੂੰ ਖੇਸ ਲੈ ਕੇ ਚਾਦਰ ਲੈ ਕੇ ਸੌਣਾ ਪਵੇ। ਤੁਸੀਂ ਪੁਰਾਣਾ ਦੇਖਿਆ ਹੀ ਹੈ ਨਾ Punjab, ਅਸੀਂ ਛੋਟੇ ਛੋਟੇ ਹੁੰਦੇ ਸੀ ਨੱਬੇ ਪਚਾਨਵੇਂ ਦੇ ਟਾਈਮ 'ਤੇ ਦੇਖ ਲਓ ਵੀ ਰਾਤ ਨੂੰ ਸੌਂਦਾ ਸੀ ਉੱਦਾਂ ਹੀ ਬਿਨਾਂ ਪੱਖਿਆਂ ਤੋਂ ਹੀ ਸਾਰਿਆਂ ਨੂੰ ਨੀਂਦ ਆ ਜਾਂਦੀ ਸੀ। ਆਉਂਦੀ ਸੀ ਕਿ ਨਹੀਂ ਆਉਂਦੀ ਸੀ?
ਸੌਂਦੇ ਸੀ ਨਾ ਬਿਨਾਂ ਪੱਖਿਆਂ ਤੋਂ, ਕੋਠਿਆਂ 'ਤੇ ਚੜ੍ਹ ਕੇ ਮੰਜੇ ਡਾਹ ਕੇ ਸੌਂ ਜਾਣਾ। ਲਾਈਟ ਆਉਂਦੀ ਨਹੀਂ ਸੀ ਹੁੰਦੀ, ਪਤਾ ਨਹੀਂ ਵੀ ਦਿਨ ਦੇ ਵਿੱਚ ਚਾਰ ਘੰਟੇ ਆਉਣੀ, ਚਾਰ ਵੀ ਅੱਠ ਘੰਟੇ ਬੰਦ, ਇੱਦਾਂ ਦਾ ਹੁੰਦਾ ਸੀ ਸਿਸਟਮ ਉਦੋਂ, ਹੈ ਨਾ। ਅਤੇ ਅਸੀਂ ਉੱਦਾਂ ਹੀ ਸੌਂ ਜਾਂਦੇ ਹੁੰਦੇ ਸੀ, ਜਿੱਥੇ ਮਰਜ਼ੀ ਸੌਂ ਜਾਓ, ਕੋਈ ਚੱਕਰ ਨਹੀਂ। ਜਦੋਂ ਰਾਹ ਜਾਂਦੇ ਤੇ ਸੜਕਾਂ ਦੇ ਵਿੱਚ ਰੁੱਖ ਲੱਗੇ ਹੋਣੇ, ਜਿਹਦੀ ਮਰਜ਼ੀ ਛਾਵੇਂ ਬੈਠ ਜਾਓ। ਹੁਣ ਇਹ ਦੇਖੋ ਵੀ ਬੰਬੀਆਂ ਦੇਖ ਲਓ, ਜਿੱਥੇ ਟਿਊਬਵੈੱਲ ਬੋਰਵੈੱਲ ਹੋਏ ਨੇ, ਬੰਬੀਆਂ ਲੱਗੀਆਂ ਨੇ, ਉੱਥੇ ਵੀ ਵੇਖ ਲਓ ਵੀ ਇੱਕ ਰੁੱਖ ਹੈ, ਕਿਤੇ ਹੈਗਾ ਹੀ ਨਹੀਂ ਆ। ਯਾਰ ਜੇ ਬੰਬੀਆਂ ਦੇ ਉੱਤੇ ਤੇ ਰੁੱਖ ਲਾਓ ਨਾ, ਕਮ ਸੇ ਕਮ ਚਾਰ ਚਾਰ ਪੰਜ ਪੰਜ ਰੁੱਖ ਤੇ ਰੱਖੋ ਨਾ। ਪਹਿਲਾਂ ਬੰਬੀਆਂ ਦੇ ਉੱਤੇ ਚਾਰ ਚਾਰ ਪੰਜ ਪੰਜ ਰੁੱਖ ਹੁੰਦੇ ਸੀ, ਪਰ ਹੁਣ ਦੇਖ ਲਓ ਹੈ ਨਹੀਂ। ਅਗਰ ਅਸੀਂ ਚਾਰ ਚਾਰ ਪੰਜ ਪੰਜ ਰੁੱਖ ਬੰਬੀਆਂ ਦੇ ਉੱਤੇ ਰੱਖਾਂਗੇ ਨਾ, ਤੇ ਤੁਸੀਂ ਲਾ ਲਓ ਜੇ ਦਸ ਹਜ਼ਾਰ ਕਨੈਕਸ਼ਨ ਵੀ ਹੈ ਨਾ, ਤੇ ਕਿੰਨੇ ਰੁੱਖ ਹੋ ਗਏ? ਦਸ ਪੰਜ ਨੂੰ ਪੰਜਾਹ, ਸਮਝ ਰਹੇ ਹੋ ਨਾ ਵੀ ਜੇ ਦਸ ਬੰਬੀਆਂ ਤੇ ਲਾਈਏ ਤੇ ਪੰਜਾਹ ਰੁੱਖ ਹੋ ਜਾਂਦੇ ਨੇ, ਤੇ ਜੇ ਸੌ ਦੇ ਉੱਤੇ ਲਾਈਏ ਤੇ ਪੰਜ ਸੌ ਰੁੱਖ ਹੋ ਜਾਂਦਾ। ਇਸ ਕਰਕੇ ਮੇਰੇ ਵੀਰੋ, ਰੁੱਖ ਵੱਧ ਤੋਂ ਵੱਧ ਲਗਾਓ। ਤੇ ਜੇ ਸਾਡੇ ਹਾਲਾਤ ਦੇਖੇ ਜਾਣ ਨਾ Punjab ਦੇ, ਤੁਸੀਂ ਬਾਹਰ ਨਿਕਲ ਕੇ ਦੇਖੋਗੇ ਕਦੇ ਵੀ ਤੁਸੀਂ ਹੁਣ ਪੱਖੇ ਤੋਂ ਬਿਨਾਂ ਨਹੀਂ ਬੈਠ ਸਕਦੇ, ਪੱਖੇ ਵੀ ਗਰਮ ਹਵਾ ਮਾਰਦੇ ਨੇ, ਮਾੜੇ ਹਾਲਾਤ ਹੋ ਚੁੱਕੇ ਨੇ। ਅਗਰ ਜੇ ਅਸੀਂ ਅਮਰੀਕਾ ਕੈਨੇਡਾ ਦੀ ਗੱਲ ਕਰੀਏ ਨਾ, ਅਸੀਂ ਅਮਰੀਕਾ ਕੈਨੇਡਾ ਵੱਲ ਜਾ ਰਹੇ ਹਾਂ, ਸਾਰੇ ਇੰਗਲੈਂਡ ਵੱਲ ਜਾ ਰਹੇ ਹਾਂ, ਸਾਰੇ ਬਾਹਰਲੇ ਦੇਸ਼ਾਂ 'ਚ ਕੰਟਰੀਆਂ 'ਚ ਜਾ ਰਹੇ ਹਾਂ। ਇਹ ਹਿਸਾਬ ਲਾਇਆ ਜਾਵੇ ਕਿ ਧਰਤੀ ਦਾ ਵੀਹ ਪਰਸੈਂਟ ਪਾਣੀ ਕੈਨੇਡਾ ਕੋਲ ਹੈ ਤੇ ਵੀਹ ਪਰਸੈਂਟ ਪਾਣੀ ਅਮਰੀਕਾ ਕੋਲ ਹੈ। ਤੁਸੀਂ ਹਿਸਾਬ ਲਾਓਗੇ ਨਾ, ਇੰਨਾ ਪਾਣੀ ਉਹਨਾਂ ਕੋਲ ਹੈ। ਤੇ ਜੇ ਅਮਰੀਕਾ ਪਾਣੀ ਮੰਗਦਾ ਵਾ ਕੈਨੇਡਾ ਕੋਲੋਂ, ਤੇ ਕੈਨੇਡਾ ਕਹਿੰਦਾ ਕਿ ਮੈਂ ਇੱਕ ਬੂੰਦ ਨਹੀਂ ਦੇਣੀ, ਪਾਣੀ ਨਹੀਂ ਦੇਣਾ, ਦੁਨੀਆ ਦੀ ਜਿਹੜੀ ਮਰਜ਼ੀ ਵਸਤੂ ਲੈ ਲਾ। ਇੰਨਾ ਖਿਆਲ ਰੱਖਦੇ ਨੇ ਉੱਥੇ। ਉੱਥੋਂ ਦੇ ਵੇਖ ਲਓ ਹਾਲਾਤ ਕਿ ਟਿਊਬਵੈੱਲ ਲਗਾਉਣਾ ਕਾਨੂੰਨੀ ਅਪਰਾਧ ਹੈ, ਉੱਥੇ ਕੋਈ ਲਾ ਹੀ ਨਹੀਂ ਸਕਦਾ। ਪਰ ਸਾਡੇ ਪਾਣੀ ਚੱਲ ਰਿਹਾ ਵਾ, ਬਿਨਾਂ ਬਿਨਾਂ ਗੱਲਾਂ ਤੋਂ ਪਾਣੀ ਚੱਲ ਰਿਹਾ। ਜਿਸ ਪਾਣੀ ਦੀ ਲੋੜ ਵੀ ਨਹੀਂ ਸਾਨੂੰ ਚਲਾਉਣ ਦੀ, ਉਹ ਵੀ ਪਾਣੀ ਚੱਲ ਰਿਹਾ। ਕਿ ਮਿੱਤਰੋ, ਪਾਣੀ ਇੱਕ ਇਹੋ ਜਿਹਾ ਸਰੋਤ ਹੈ, ਪਾਣੀ ਇੱਕ ਇਹੋ ਜਿਹੀ ਚੀਜ਼ ਹੈ ਕਿ ਅਸੀਂ ਭੁੱਖ ਤੋਂ ਬਿਨਾਂ ਸੱਤ ਦਿਨ ਜੀ ਸਕਦੇ ਹਾਂ, ਪਰ ਪਾਣੀ ਤੋਂ ਬਿਨਾਂ ਇੱਕ ਦਿਨ ਜੀਣਾ ਵੀ ਮੁਸ਼ਕਲ ਹੈ। ਤੇ ਪਾਣੀ ਨੂੰ ਸੰਭਾਲ ਲਓ ਵੀਰੋ, ਕਿਉਂਕਿ ਆਪਾਂ ਇਸ ਵੀਡੀਓ ਦਾ ਮੋਟਿਵ ਸਾਡਾ ਇਹੀ ਸੀ ਕਿ ਰੁੱਖ ਨਾ ਸਾੜੋ, ਰੁੱਖਾਂ ਨੂੰ ਬਚਾਓ, ਰੁੱਖ ਵੱਧ ਤੋਂ ਵੱਧ ਲਾਓ। ਜੇ ਤੁਸੀਂ ਬਾਹਰ ਗਏ ਹੋ, ਮੇਰੇ ਵੀਰ ਬਾਹਰ ਵੀ ਗਏ ਹੋ ਨਾ, ਜਿਹੜੇ ਵੀ ਗਏ ਨੇ ਫੋਰਨ ਕੰਟਰੀਆਂ 'ਚ, ਉੱਥੋਂ ਦਾ ਹਾਲਾਤ ਦੱਸੋ ਲੋਕਾਂ ਨੂੰ ਵੀ ਕਿੰਨੇ ਰੁੱਖ ਨੇ, ਕਿੱਦਾਂ ਦੀ ਆਕਸੀਜਨ ਹੈ, ਕਿੱਦਾਂ ਦਾ ਵਾਤਾਵਰਨ ਹੈ ਉੱਥੇ, ਤੇ ਅਸੀਂ ਆਪਣੇ Punjab 'ਚ ਉੱਦਾਂ ਦਾ ਬਣਾਉਣਾ ਹੈ। ਤੇ ਆਪਣੇ ਘਰ ਵਾਲਿਆਂ ਫੈਮਿਲੀ ਨੂੰ ਫੋਨ ਕਰੋ ਕਿ ਅਸੀਂ ਇਸ ਤਰ੍ਹਾਂ ਦਾ ਇੱਕ ਪਲਾਂਟਿੰਗ ਕਰੋ ਕਿ ਰੁੱਖ ਲਗਾਓ, ਇਸ ਇਸ ਤਰ੍ਹਾਂ 'ਤੇ ਰੁੱਖ ਲਗਾਓ, ਇੱਥੇ ਜਗ੍ਹਾ 'ਤੇ ਰੁੱਖ ਲਗਾਓ, ਤਾਂ ਕਿ ਜਦੋਂ ਅਸੀਂ Punjab ਆਈਏ ਤੇ Punjab ਦੇ ਵਿੱਚ ਜਿਹੜਾ ਟੈਂਪਰੇਚਰ ਹੈ ਉਹ ਕਦੇ ਕਦੇ ਸਤਾਈ, ਅਠਾਈ, ਉਨੱਤੀ, ਤੀਹ ਦੇ ਲਾਗੇ ਪਹੁੰਚ ਜੇ। ਸਾਡੇ ਤੋਂ ਚੰਗਾ ਤੇ ਦੁਬਈ ਹੈ, ਜਿਹਨੇ ਯਾਰ ਕੰਟਰੋਲ ਕਰ ਲਿਆ ਆਪਣੀ ਗਰਮੀ 'ਤੇ। ਪਰ ਸਾਡਾ ਅੱਜ ਕਿਤੇ ਟੈਂਪਰੇਚਰ ਕੱਢ ਕੇ ਵੇਖ ਲਓ ਦੁਬਈ ਦਾ, ਸਾਡਾ ਜ਼ਿਆਦਾ ਹੋਏਗਾ ਦੁਬਈ ਤੋਂ।
ਉਹ ਮੇਰੇ ਖਿਆਲ 'ਚ ਹੋਏਗਾ ਤੀਹ ਬੱਤੀ ਦੇ ਲਾਗੇ, ਪਰ ਇੱਥੇ ਜ਼ਿਆਦਾ ਹੋਏਗਾ। ਤੇ ਮਿੱਤਰੋ, ਦਰਖਤ ਵੱਧ ਤੋਂ ਵੱਧ ਲਗਾਓ ਤੇ ਹਿਸਾਬ ਲਾ ਲਓ ਕਿ ਸਾਰੇ ਦੇਸ਼ ਜੂਝਣ ਦੇ ਆ ਪਾਣੀ ਦੇ ਨਾਲ, ਪਰ ਸਾਡੇ ਕੋਲ ਪਾਣੀ ਸੀ ਤੇ ਅਸੀਂ ਬੇਅਕਲੇ ਹੋ ਗਏ ਹਾਂ, ਪਾਣੀ ਨੂੰ ਖਰਾਬ ਕਰੀ ਜਾ ਰਹੇ ਹਾਂ ਕਿ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਖਤਮ ਹੋ ਜਾਏ। ਇੰਨੇ ਕੁ ਬੇਨਤੀਆਂ ਪ੍ਰਵਾਨ ਕਰੋ। ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।